ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਕੁਝ ਬੇਨਤੀਆਂ ਕਰਨਾ ਚਾਹੁੰਦਾ ਜੀ। ਮੈਨੂੰ ਨਾਨਕਸਰ ਵੀ ਮੈਸੇਜ ਆਏ ਸੀ ਜੀ ਤੇ ਆਪਣੇ ਹੋਰ ਵੀ ਪਾਸੇ ਬਹੁਤ ਬਹੁਤ ਆਏ ਸੀ ਵੀ ਕਹਿੰਦੇ ਤੁਸੀਂ ਆਪਦੀ ਸਾਖੀ ਸੁਣਾਓ ਵੀ ਸੋਨੂੰ ਵੀ ਜੀਵਨ ਦਾਨ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਕਿਸ ਤਰ੍ਹਾਂ ਦਿੱਤਾ ਸੀ। ਉਹ ਮੈਂ ਵੀ ਸਾਖੀ ਲਿਖੀ ਵੀ ਨਹੀਂ ਦਾਸ ਨੇ, ਲਿਖਣੀ ਆ ਤੇ ਲਿਖਣ ਦਾ ਟਾਈਮ ਨਹੀਂ ਲੱਗਿਆ। ਹੋਰ ਸਾਖੀਆਂ ਬਹੁਤ ਸੀਗੀਆਂ ਤੇ ਉਹ ਵੀ ਸਾਖੀ ਲਿਖੂੰਗਾ ਜੀ ਮੈਂ। ਹਾਂਜੀ, ਤੇ ਆਪਾਂ ਵੀ ਇਹਦੇ ਵਿੱਚ ਮੈਂ ਪਹਿਲਾਂ ਸ਼ੁਰੂ ਤੋਂ ਮੈਂ ਦੱਸ ਦਿੰਦਾ ਜੀ, ਇਹਦੇ ਵਿੱਚ ਆਪਣੇ ਕਈ ਸ਼ਰਧਾਵਾਨ ਵੀ ਹੁੰਦੇ ਆ ਤੇ ਨਾਸਤਿਕ ਬੰਦੇ ਵੀ ਹੁੰਦੇ ਆ। ਉਹਨਾਂ ਨੇ ਵੀ ਇਹ ਚੀਜ਼ ਨੂੰ ਨਾਸਤਿਕ ਬਣਾਉਣ ਵਿੱਚ ਲੈ ਕੇ ਆਉਣੀ ਆ, ਪਰ ਮੈਨੂੰ ਕੋਈ ਪਰਵਾਹ ਨਹੀਂ, ਪਰ ਮੈਂ ਜਿਹੜੀ ਗੱਲ ਦੱਸੂ ਸੱਚਾਈ ਦੇ ਆਧਾਰ ਤੇ ਦੱਸੂ, ਗੁਰਬਾਣੀ ਦੇ ਆਧਾਰ ਤੇ ਦੱਸੂਗਾ। ਹਾਂਜੀ, ਤੇ ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਆਉਂਦਾ ਜੀ, ਨਾਮ ਲੈਤ ਜਮ ਨੇੜ ਨਾ ਆਵੇ, ਨਾਮ ਲੈਤ ਦਰਗਹਿ ਸੁਖ ਪਾਵੇ। ਕਿੰਨੇ ਜੀ? 1142 ਅੰਗ ਤੇ ਆਉਂਦਾ। ਫਿਰ ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣਸ ਮਾਨਸ ਦੇਹਾ, 1076 ਤੇ। ਜਿਹੜੇ ਹਰ ਦੇ ਹਰੀ ਸੇਵਕ ਹੁੰਦੇ ਆ, ਉਹਨਾਂ ਦੇ ਪਰਮਾਤਮਾ ਦੇ ਰੂਪ ਵਿੱਚ ਹੀ ਹੁੰਦੇ ਆ, ਵੀ ਉਹਨਾਂ 'ਚ ਕੋਈ ਭੇਤ ਨਹੀਂ ਹੁੰਦਾ। ਕਿ ਸਤਿਗੁਰ ਮੇਰਾ ਸਰ ਪ੍ਰਤਿਪਾਲੇ, ਸਤਿਗੁਰ ਮੇਰਾ ਮਾਰ ਚਿਵਾਲੇ। ਇਹਦਾ ਕੀ ਅਰਥ ਕੱਢੋਗੇ? ਇਹ 1142 ਅੰਗ ਦੇ ਵਿੱਚ ਆ ਜਾਂਦਾ ਹੈ ਨਾ। ਅਨੰਤ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੂੰਜੀ। ਦੇਖੋ, 893 ਅੰਗ ਚ ਵਿੱਚ ਆ। ਇਹਦਾ ਕੀ ਅਰਥ ਹੈ? ਸਾਰਾ ਕੁਝ ਸੰਤਾਂ ਦੇ, ਜਿਹੜੇ ਪੂਰਨ ਸੰਤ ਹੁੰਦੇ, ਇਹ ਨਹੀਂ ਵੀ ਆਹ ਵੀ ਆਪਣਾ ਆਹ ਜਿਹੜੇ ਵੀ ਬਣਾਉਟੀ ਸੰਤ ਤੁਰੇ ਫਿਰਦੇ ਆ ਵੀ ਹੁਣ ਇਹ ਵੀ ਕੀ ਕੁਛ ਹੋਈ ਜਾਂਦਾ, ਆਪਾਂ ਨੂੰ ਪਤਾ ਵਾ ਸਾਰਾ ਕੁਛ। ਮੈਂ ਗੱਲ ਕਰਦਾ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨਾਨਕਸਰ ਵਾਲਿਆਂ ਦੀ, ਤੇ ਵੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਵਾਲਿਆਂ ਦੀ ਗੱਲ ਕਰਦਾ। ਉਹਨਾਂ ਦੇ ਜਿਹੜਾ ਸੀ ਨਾ ਵੀ ਪ੍ਰਤਾਪ ਸੀਗਾ, ਉਹ ਵੀ ਗੁਰੂ ਮਹਾਰਾਜ ਦੇ ਵਿੱਚ ਸਮਾਏ ਹੋਏ ਸੀ। ਵੀ ਜਿਵੇਂ ਭਾਈ ਬਾਲੇ ਜੀ ਦੀ ਸਾਖੀ ਆਉਂਦੀ ਆ, ਭਾਈ ਬਾਲੇ ਜੀ ਗੁਰੂ ਨਾਨਕ ਸਾਹਿਬ ਕਿਹਾ ਵੀ ਅਸੀਂ 84 ਜਾਮੇ ਪਹਿਨਾਂਗੇ, 10 ਜਾਮੇ ਗੁਰੂ ਰੂਪ ਚ ਆਵਾਂਗੇ, 74 ਜਾਮੇ ਅਸੀਂ ਸੰਤ ਰੂਪ ਚ ਆਵਾਂਗੇ, ਪਰ ਪਛਾਣੂਗਾ ਸਾਨੂੰ ਕੋਈ ਬਿਰਲਾ। ਤੇ ਇੱਕ ਗੁਰੂ ਸਾਹਿਬ ਨੇ ਫਰਮਾਇਆ ਸੀ, 74 ਜਾਮੇ ਚ ਕੌਣ ਆਇਆ? ਵੀ ਬਾਬਾ ਜੀ, ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਵੀ ਬਾਬਾ ਅਤਰ ਸਿੰਘ ਜੀ ਮਸਤ ਬਣੇ ਆਏ ਸੀ, ਵੀ ਇਹ ਸਾਰੇ ਨਾ ਵੀ ਇਸ ਤਰ੍ਹਾਂ ਵੀ 74 ਜਾਮੇ ਚ ਆਏ ਆ। ਇਹ ਵੀ ਮਹਾਂਪੁਰਸ਼ਾਂ ਦਾ ਜਿਹੜਾ ਵੀ ਸਮਾਂ ਹੁੰਦਾ ਨਾ, ਮਹਾਂਪੁਰਸ਼ ਉਸ ਤਰ੍ਹਾਂ ਵੀ ਉਹ ਨਿਭਾਉਂਦੇ ਆ ਜੀ, ਹੈਂ। ਤੇ ਵੀ ਕੀਤਾ ਲੋੜੇ ਜੋ ਹਰ ਕਰੇ, ਤੁਝ ਬਿਨ ਦੂਜਾ ਕਿਛ ਨਾਹੀ। ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਏ। ਕੀਤਾ ਲੋੜੇ ਸੋ ਕਰੇ, ਤੁਝ ਬਿਨ ਕਿਛ ਨਾਹੀ, ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਏ।
ਜਮਦੂਤ ਛੱਡ ਜਾਏ, 811 ਅੰਗ 'ਚ ਆਉਂਦਾ। ਇਹਦਾ ਕੀ ਮਤਲਬ ਜੀ? ਜਮਦੂਤ ਕਿਵੇਂ ਛੱਡ ਜਾਂਦੇ ਆ? ਇਹ ਦੇਖਣਾ, ਜਮਦੂਤ ਕਿਸ ਤਰ੍ਹਾਂ ਛੱਡ ਕੇ ਜਾਂਦੇ। ਫਿਰ ਇਹਦਾ ਕੀ ਅਰਥ ਕਰੋਗੇ? ਮਿਰਤਕ ਕੋ ਜਿਵਾਲਣ ਹਾਰਾ, ਮਰੇ ਹੋਏ ਨੂੰ ਵੀ ਜੀਵਨ ਦਾਨ ਦੇਣਾ। ਇਹ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਵਿੱਚੋਂ ਇਹ ਚੀਜ਼ ਦਾ ਵੀ ਸੀਗੇ, ਉਹਨਾਂ ਨੇ ਇਹ ਚੀਜ਼ਾਂ ਗੁਰਬਾਣੀ ਤੇ ਟਿਕਾ ਕੇ ਗੁਰੂ ਮਹਾਰਾਜ ਦੇ ਸਾਹਮਣੇ ਅਰਦਾਸ ਕਰਕੇ ਇਹ ਜੀਵਤ ਕੀਤੇ ਬੰਦੇ। ਤੇ ਫਿਰ ਤੇ ਆਪੇ ਆਪੇ ਮਾਰ ਆਪ ਜਿਵਾਲੇ, ਆਪਣੇ ਭਗਤ ਕੋ ਸਦਾ ਪ੍ਰਤਿਪਾਲੇ। ਇਹਦਾ ਕੀ ਅਰਥ ਕਰੋਗੇ ਜੀ? ਆਪੇ ਹੀ ਮਾਰਦਾ, ਆਪੇ ਹੀ ਜਿਵਾਲਦਾ, ਆਪਣੇ ਭਗਤਾਂ ਨੂੰ ਵੀ ਵਡਿਆਈ ਦਿੰਦਾ ਵਾ। ਇਹ ਦੇਖੋ ਤੁਸੀਂ, ਸੁਣ ਕੇ ਜਮ ਕੇ ਦੂਤ ਨਾਇ ਤੇਰਾ ਛੱਡ ਜਾਏ, ਵੀ ਇਹਦਾ ਕੀ ਅਰਥ ਹੈ? ਤੇਰਾ ਨਾਂ ਸੁਣ ਕੇ ਜਮਦੂਤ ਛੱਡ ਜਾਂਦੇ ਆ। ਹਾਂ ਜੀ, ਤੇ ਇਹ ਦੇਖੋ, ਪ੍ਰਭ ਭਾਵੇ ਬਿਨ ਸਾਸ ਤੇ ਰਾਖੇ, ਜਿੱਥੇ ਹਰ ਰਾਧੇ ਤਿੱਥੇ ਹਰ ਮਿੱਤ ਸਹਾਈ। ਜਿੱਥੇ ਆਪਾਂ ਵੀ ਆਪਾਂ ਨੂੰ ਧਿਆਵਾਂਗੇ, ਉੱਥੇ ਹੀ ਸਹਾਈ ਹੁੰਦੇ ਆ। ਹੁਣ ਮੈਂ ਆਪਦੀ ਸਾਖੀ ਤੇ ਆਉਣਾ ਜੀ। ਤੇ ਮੈਂ ਜੀ ਆਪਣੇ ਸਭ ਤੋਂ ਪਹਿਲਾਂ ਦੱਸਦਾ, ਸਾਡਾ ਪੜ੍ਹਿਆ ਲਿਖਿਆ ਪਰਿਵਾਰ ਹੈ ਜੀ। ਮੇਰੇ ਪਿਤਾ ਜੀ ਐਮਏ ਕੀਤੀ ਹੋਈ ਸੀ, ਐਮਏ ਹਿਸਟਰੀ ਜੀ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਕੀਤੀ ਸੀ, ਪ੍ਰਿੰਸੀਪਲ ਸੀ। ਬੀਟੀ ਕੀਤੀ ਸੀ ਉਹਨਾਂ ਨੇ ਖਾਲਸਾ ਕਾਲਜ ਆਪਣਾ ਗੁਰੂਸਰ ਸੁਧਾਰ ਤੋਂ ਕੀਤੀ ਸੀ। ਤੇ ਉਹ ਵੀ ਸਾਡਾ ਸਾਰਾ ਪੜ੍ਹਿਆ ਲਿਖਿਆ ਪਰਿਵਾਰ ਆ। ਤੇ ਮੇਰੀ ਵੀ ਐਮਏ ਇਕਨੋਮਿਕਸ ਦੀ ਕੀਤੀ ਹੈ, ਡੀਏਵੀ ਕਾਲਜ ਜਲੰਧਰੋਂ ਕੀਤੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਕੀਤੀ ਹੋਈ ਆ। ਇਹ ਚੀਜ਼ਾਂ ਜੀ ਸਮਝਣ ਆਉਣੀਆਂ ਬਹੁਤ ਮੁਸ਼ਕਿਲ। ਸਭ ਤੋਂ ਪਹਿਲਾਂ ਆਪਾਂ ਨੂੰ ਵੀ ਮਹਾਂਪੁਰਸ਼ਾਂ ਦੇ, ਜਿਹਨੂੰ ਤੁਸੀਂ ਧਿਆਉਣੇ ਹੋ, ਉਹਦੇ ਸ਼ਰਧਾ ਚਾਹੀਦੀ ਆ। ਸ਼ਰਧਾ ਲਈ ਹੁਣ ਆਹ ਜਿਹੜੇ ਨਾਸਤਿਕ ਬੰਦੇ ਆ, ਇਹਨਾਂ 'ਚ ਸ਼ਰਧਾ ਹੈ ਹੀ ਨਹੀਂ। ਹੁਣ ਦੇਖੋ ਤੁਸੀਂ, ਭਗਤ ਭਾਈ ਗੁਰਦਾਸ ਜੀ ਨੇ ਤਾਂ ਕਿਹਾ ਵੀ ਭਗਤ ਧੰਨੇ ਦੀ ਸਾਖੀ ਹੈ, ਵੀ ਉਹ ਪੱਥਰ ਦੇ ਤਾਂ ਜੀ ਵੀ ਭਗਵਾਨ ਆ, ਉਹਨੇ ਪੱਥਰ ਦੇ ਵਿੱਚੋਂ ਭਗਵਾਨ ਪ੍ਰਗਟ ਕਰ ਲਿਆ। ਪਰ ਪੰਡਤ ਨੂੰ ਦਿਸ ਨਹੀਂ ਸੀ ਰਿਹਾ, ਉਹ ਵੇਖਿਆ ਨਜ਼ਰ ਨਾ ਆਵੇ। ਤੇ ਬਾਬਾ ਜੀ ਦੇ ਬਚਨ ਸੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਬਚਨ ਸੀ, ਜੇ ਗੁਰੂ ਅਧੂਰਾ ਹੋਵੇ, ਸਿੱਖ ਪੂਰਾ ਹੋਵੇ, ਗੁਰੂ ਅਧੂਰਾ ਹੋਵੇ, ਸਿੱਖ ਪੂਰਾ ਹੋਵੇ, ਤੇ ਉਹ ਗੁਰੂ ਦੇ ਬੇੜੇ ਪਾਰ ਕਰ ਦਿੰਦਾ ਸਿੱਖ। ਇਹੀ ਚੀਜ਼ ਉੱਥੇ ਭਗਤ ਧੰਨਾ ਜੀ ਤੇ ਢੁਕੀ ਆ। ਭਗਤ ਧੰਨਾ ਜੀ, ਉਹ ਵੇਖੇ ਉਹਨਾਂ ਨਜ਼ਰ ਨਾ ਆਵੇ, ਪੰਡਤ ਦੇਖਦਾ ਸੀ, ਉਹਨੂੰ ਦਿਸਦਾ ਨਹੀਂ ਸੀ। ਫਿਰ ਧੰਨਾ ਕਹਿੰਦਾ ਸੀ ਵੀ ਉਹ ਦੇਖੋ ਨੱਕੇ ਮੋੜਦਾ, ਉਹ ਦੇਖੋ ਵੀ ਆਹ ਕੰਮ ਕਰਦਾ ਸੀ, ਉਹ ਸਾਰੀ ਚੀਜ਼ ਉੱਥੇ ਢੁਕਦੀ ਸੀ, ਹੈ ਨਾ। ਵੀ ਦਾਸ ਦੀ ਉਹ ਵੀ ਬਾਬਾ ਜੀ ਨੇ ਇਹ ਚੀਜ਼ਾਂ ਦਿਖਾਈਆਂ ਵੀ ਦਾਸ ਇਕੱਲੇ ਨਹੀਂ ਜੀ, ਬਹੁਤ ਪ੍ਰਾਣੀਆਂ ਨੂੰ ਬਾਬਾ ਜੀ ਦੇ ਗੁਰੂ ਸਾਹਿਬ ਦੇ ਕੋਲੋਂ, ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਅਰਦਾਸ ਕਰਕੇ ਨਵੀਆਂ ਜ਼ਿੰਦਗੀਆਂ ਲੈ ਕੇ ਦਿੱਤੀਆਂ ਜੀ, ਵੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ, ਹੈਂ। ਬਹੁਤ ਮਿਸਾਲਾਂ ਜੀ। ਆ ਬਾਬਾ ਸੁਖਦੇਵ ਸਿੰਘ ਭੁੱਚੋ ਵਾਲੇ, ਇਹਨਾਂ ਨੂੰ ਦੇਖੋ ਜੀ ਨਵੀਂ ਜ਼ਿੰਦਗੀ ਦਿੱਤੀ ਆ। ਬਾਬਾ ਗੁਰਦੇਵ ਸਿੰਘ ਚੰਡੀਗੜ੍ਹ 68 ਵਾਲੇ, ਉਹਨਾਂ ਨੂੰ ਨਵੀਂ ਜ਼ਿੰਦਗੀ ਬਾਬੇ ਨੇ, ਖਤਮ ਹੋ ਗਏ ਸੀ, ਉਹਨਾਂ ਨੂੰ ਦਿੱਤੀ ਆ। ਬਾਬਾ ਗੁਰਮੇਲ ਸਿੰਘ ਜੀ ਨਾਨਕਸਰ ਜਿਹੜੇ ਹੁਣ ਸਰਗਵਾਸ ਹੋ ਗਏ, ਉਹਨਾਂ ਨੂੰ ਜ਼ਿੰਦਗੀ ਦਿੱਤੀ ਆ। ਤੇ ਵੀ ਕਿੰਨੇ ਵੀ ਮਹਾਂਪੁਰਸ਼ ਹੀ ਆ, ਬਾਬਾ ਕਾਹਲਾ ਸਿੰਘ ਜੀ, ਉਹਨਾਂ ਨੂੰ ਨਵੀਂ ਜ਼ਿੰਦਗੀ ਦਿੱਤੀ ਆ। ਤੇ ਇਹ ਤਾਂ ਮਹਾਰਾਜ ਦਾ ਗੁਰੂ ਘਰ 'ਚ ਇਹ ਵੀ ਕੋਈ ਵੱਡੀਆਂ ਦਾਤਾਂ ਜੀ ਚੀਜ਼ਾਂ ਨਹੀਂ ਹੈਗੀਆਂ। ਗੁਰੂ ਘਰ 'ਚ ਇਹ ਸਾਰੀਆਂ ਚੀਜ਼ਾਂ ਵੀ ਇਹ ਆਮ ਆ, ਵੀ ਜੇ ਪੂਰਨ, ਪਰ ਤੁਹਾਨੂੰ ਜੇ ਸੰਗਤ ਪੂਰਨ ਮਹਾਂਪੁਰਸ਼ ਦੀ ਮਿਲ ਜੇ, ਪੂਰਨ ਮਹਾਂਪੁਰਸ਼, ਇਹ ਬਹੁਤ ਜ਼ਰੂਰੀ ਆ। ਹੁਣ ਮੈਂ ਜੀ ਆਪਦੇ ਆਉਣਾ ਜੀ, ਮੇਰਾ ਜਨਮ ਸੀ 1953 ਸੰਨ ਦਾ ਜੀ। ਤੇ 1968 ਸੰਨ ਚ ਵਿੱਚ ਵੀ ਸਾਡੇ ਪਿਤਾ ਜੀ 58 ਚ ਵੀ ਡੇਰੇ ਤੋਂ ਜੁੜੇ ਸੀ। 59 ਚ ਵੀ ਉਹ ਬਾਬਾ ਜੀ ਕੋਲ ਜਾਣ ਲੱਗੇ ਆ, ਵੀ ਬਾਬੇ ਬਚਨ ਵਗੈਰਾ ਸੁਣਦੇ ਹੁੰਦੇ ਸੀ। ਬਾਬਾ ਜੀ ਬਚਨ ਕਰਦੇ ਹੁੰਦੇ ਸੀ ਵੀ ਜੇ ਸੁਣ ਕੇ ਜਪ ਕੇ ਤੇ ਨਾਂ ਹੀ ਤੇਰਾ ਛੱਡ ਜਾਏ, ਇਹਦੇ ਅਰਥ ਕਰਦੇ ਸੀ ਬਾਬਾ ਜੀ। ਬਾਬਾ ਜੀ ਨੇ ਬਚਨ ਕੀਤੇ ਵੀ ਜੇ ਕਦੇ ਕੋਈ ਸੰਗੀ ਦੇ ਘਰੇ ਕੋਈ ਇਹੋ ਜਿਹੀ ਗੱਲਬਾਤ ਹੋ ਜੇ, ਤੁਸੀਂ ਗੱਜ ਵੱਜ ਕੇ ਕਹਿ ਦਿਓ, ਉਹ ਜਮਦੂਤੋਂ ਛੱਡ ਦਿਓ, ਅਸੀਂ ਬਾਬਾ ਜੀ ਦੇ ਸੰਗੀ ਹਾਂ। ਤੇ ਵੀ ਇਹ ਚੀਜ਼ ਪ੍ਰਤੱਖ ਹੋਊਗੀ। ਬਾਬਾ ਜੀ ਇਹ ਵੀ ਬਚਨ ਕੀਤੇ ਕਹਾ, ਜੇ ਨਹੀਂ ਹੋਊ ਤਾਂ ਫਿਰ ਗੁਰਬਾਣੀ 'ਚ ਉਂਗਲ ਉੱਠਦੀ ਆ ਗੁਰਬਾਣੀ ਤੇ, ਵੀ ਇਹ ਗੱਲ ਕਿਵੇਂ ਹੋਈ ਆ। ਵੀ ਦਾਸ ਦੀ ਉਮਰ ਸੀ ਜੀ 6 ਸਾਲ ਦੀ। ਮੇਰੀ ਮਦਰ ਜਿਹੜੀ ਸੀ, ਉਹ ਵੀ ਉੱਥੋਂ ਵੀ ਮੈਂ BA ਕੀਤੀ ਸੀ, ਪੁਰਾਣੀ BA ਕੀਤੀ ਸੀ ਆਪਣਾ ਗੁਰੂ ਹਰਗੋਬਿੰਦ ਖਾਲਸਾ ਕਾਲਜ ਸਿੱਧਵਾਂ ਖੁਰਦ ਤੋਂ, ਉੱਥੋਂ ਕਿ ਵੀ ਉਹ ਵੀ ਪੜ੍ਹੀ ਲਿਖੀ ਸੀ। ਮੇਰੇ ਪਿਤਾ ਜੀ ਵੀ, ਮੇਰੇ ਦਾਦਾ ਜੀ ਡਾਕਟਰ ਸੀਗੇ। ਤੇ ਵੀ ਮੈਨੂੰ 6 ਸਾਲ ਦੀ ਉਮਰ ਸੀ, ਮੈਨੂੰ ਜੀ ਦੌਰੇ ਦੂਰੇ ਜਿਹੇ ਕਾਫੀ ਪੈਂਦੇ ਹੁੰਦੇ ਸੀ ਵੀ ਮੈਨੂੰ ਫਿਰ ਇਹ ਵੀ ਯਾਦ ਆ ਵੀ ਉਹ ਮੈਨੂੰ ਲੁਧਿਆਣੇ ਵੀ ਲੈ ਕੇ ਗਏ ਸੀ। ਲੁਧਿਆਣੇ ਵੀ ਲੈ ਕੇ ਜਾਂਦੇ ਹੁੰਦੇ ਸੀ ਵੀ ਐਕਸਰੇ ਵਗੈਰਾ ਕਰਾਉਣ ਦੇ। ਇੱਕ ਕਮਰਾ ਹੁੰਦਾ ਸੀ ਜੀ, ਲਾਈਟਾਂ ਲੂਟਾਂ ਬੰਦ ਕਰ ਦਿੰਦੇ ਸੀ, ਇੰਨਾ ਕੁ ਮੈਨੂੰ ਪਤਾ, ਬਾਹਲਾ ਨਹੀਂ ਪਤਾ। ਕਮਰਾ ਜੇ ਲਾਈਟਾਂ ਬੰਦ ਕਰਦੇ ਸੀ, ਉੱਥੇ ਵੀ ਲੈ ਕੇ ਜਾਂਦੇ ਸੀ, ਉੱਥੇ ਐਕਸਰੇ ਵਗੈਰਾ ਮੇਰੇ ਕਰਦੇ ਹੁੰਦੇ ਸੀ ਜਾਂ ਕੀ ਹੈ, ਮੈਨੂੰ ਨਹੀਂ ਇਹ ਚੀਜ਼ ਦਾ ਪਤਾ, ਇੰਨਾ ਕੁ ਪਤਾ ਸੀ। ਤੇ ਇੱਕ ਦਿਨ ਕੀ ਹੋਇਆ, ਮੇਰੇ ਕੋਲ ਸਾਡਾ ਜੀ ਜਿਹੜੀ ਜਗਰਾਉਂ ਰਿਹਾਇਸ਼ ਸੀਗੀ, ਜਾਂ ਰਿਹਾਇਸ਼ ਦੇ ਉੱਪਰ ਸਾਡਾ ਇੱਕ ਘਰ ਹੁੰਦਾ ਸੀ, ਰੈਜ਼ੀਡੈਂਸ ਹੁੰਦਾ ਸਾਡਾ, ਤੇ ਥੱਲੇ ਵੀ ਸਟੂਡੈਂਟਸ ਪੜ੍ਹਦੇ ਹੁੰਦੇ ਸੀ, ਕੋਈ 70, 80, 100 ਸਟੂਡੈਂਟਸ ਮੇਰੇ ਪਿਤਾ ਜੀ ਕੋਲ ਪੜ੍ਹਦਾ ਸੀ, ਉੱਥੇ ਪੜ੍ਹਾਉਂਦੇ ਸੀ। ਤੇ ਉੱਥੇ ਮੈਂ ਪਿਆ ਸੀ, ਬਿਮਾਰ ਪਿਆ ਸੀ। ਤੇ ਮੈਂ ਇਸ ਤਰ੍ਹਾਂ ਵੀ ਦੱਸਣ ਦੇ ਮੁਤਾਬਕ, ਮੇਰੇ ਮਾਤਾ ਪਿਤਾ ਜੀ, ਮੇਰੇ ਦਾਦਾ ਜੀ, ਮੇਰੇ ਭੂਆ ਵਗੈਰਾ ਸਭ ਦੇ ਦੱਸਣ ਦੇ ਮੁਤਾਬਕ ਵੀ ਇਸ ਤਰ੍ਹਾਂ ਕਰਕੇ ਤੂੰ ਸਰੀਰ ਛੱਡ ਗਿਆ, ਜਾਂ ਧੌਣ ਸਿੱਟ ਲਈ ਵੀ ਸਰੀਰ ਛੱਡ ਗਿਆ। ਫਿਰ ਮੇਰੀ ਮਦਰ ਤੇ ਉਹ ਵੀ ਤੇ ਰੋਣ ਲੱਗ ਗਈਆਂ ਤੇ ਮੇਰੇ ਪਿਤਾ ਜੀ ਨੂੰ ਵੀ ਸੱਦਿਆ ਵੀ ਇੱਕ ਤਾਂ ਹਾਂ, ਫਿਰ ਉਹ ਵੀ ਆ ਗਏ। ਫਿਰ ਮਗਰ ਫਿਰ ਮੁੰਡੇ ਵੀ ਆ ਗਏ ਜੀ ਸਾਰੇ। ਸਾਡਾ ਤਾਂ ਉੱਪਰ ਨਾ ਜੀ ਇੱਕ ਵੀ ਸੀਗਾ, ਖੁੱਲ੍ਹਾ ਸੀ ਘਰ ਸਾਡਾ, ਉਹ ਸਾਰੇ ਆ ਗਏ ਤੇ ਸਾਰਿਆਂ ਦੇ ਸਾਹਮਣੇ ਹੋਇਆ, right in front of everybody actually over there. ਤੇ ਫਿਰ ਡਾਕਟਰ ਗੁਰਬੰਸ ਸਾਡੇ ਸਾਹਮਣੇ ਹੁੰਦੇ ਸੀ, ਉਹਨਾਂ ਨੂੰ ਵੀ ਸੱਦਿਆ ਤੇ ਉਹ ਵੀ ਆ ਗਏ ਤੇ ਵੀ ਮੇਰੇ ਦਾਦਾ ਜੀ ਵੀ ਸੀ। ਤੇ ਫਿਰ ਅਖੀਰੀ ਇੰਜੈਕਸ਼ਨ ਜਿਹੜੇ ਸੀ ਨਾ ਜੀ, ਕੋਰਮਿਨ ਦਾ ਇੰਜੈਕਸ਼ਨ ਦਾ, ਉਹਦਾ ਜੇ ਮਰਦੇ ਬੰਦੇ ਦਿਲ ਜੇ ਸਿੰਕ ਹੋ ਰਿਹਾ ਨਾ ਦਿਲ, ਉਹ 'ਚ ਜਾਨ ਪੈ ਜਾਂਦੀ ਹੈ, ਕੁਛ ਵੀ ਜਾਣ ਲੱਗਾ ਕੁਛ ਗੱਲਾਂ ਕਹਿ ਜਾਂਦਾ। ਮੇਰੇ ਇੰਜੈਕਸ਼ਨ ਲਾਏ ਜੀ, ਉਹਦਾ ਵੀ ਕੋਈ ਫਰਕ ਨਹੀਂ ਪਿਆ। ਤੇ ਫਿਰ ਉਸ ਤੋਂ ਬਾਅਦ ਫਿਰ ਪਿਤਾ ਜੀ ਜਦੋਂ ਤਾਂ ਆਏ, ਮੇਰੇ ਪਿਤਾ ਜੀ ਦਾ ਤੇ ਸਾਲ ਕੁ ਹੋਇਆ ਸੀ ਬਾਬਾ ਜੀ ਸੰਗਤ ਕਰਦੇ ਨੂੰ। ਤੇ ਵੀ ਉੱਥੇ ਫਿਰ ਉਹ ਸਾਡੇ ਕੋਲ ਨਾ ਜੀ ਅਲਮਾਰੀ ਹੁੰਦੀ ਸੀ, ਅਲਮਾਰੀ ਦੇ ਵਿੱਚ ਵੀ ਇੱਕ ਛੋਟੀ ਜਿਹੀ ਅਲਮਾਰੀ, ਉਹਦੇ ਵਿੱਚ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਦਾ ਖੜ੍ਹਿਆਂ ਦਾ ਸਰੂਪ ਸੀਗਾ।
ਵੀ ਬਾਬੇ ਦਾ ਸਫਾ ਚੰਗਾ ਵੀ ਖੜ੍ਹਾ ਜਿਹੜਾ ਬਾਰਾਂਦਰੀ ਦੇ ਵਿੱਚ ਬਿਰਾਜਮਾਨ ਬਾਬੇ ਸਰੂਪ, ਉਹ ਜਿਹੜਾ ਸੀਗਾ ਵੀ ਉਹ ਆਪਣਾ ਉਹ ਸਰੂਪ ਸੀਗਾ। ਤੇ ਫਿਰ ਮੇਰੇ ਪਿਤਾ ਜੀ ਨੇ ਫਿਰ ਇੱਕਦਮ ਜਦੋਂ ਇਹ ਰੋਣ ਲੱਗੇ ਸਾਰੇ, ਬਈ ਦੇਖਿਆ ਉਹਨਾਂ ਕੋਲ ਕੋਈ ਬਈ ਸੰਭਲ ਨਹੀਂ ਸੀ ਕੀ ਕੀਤਾ ਜਾਵੇ। ਉਸ ਮੌਕੇ ਕੀ ਹੋਇਆ ਜੀ, ਮੇਰੇ ਪਿਤਾ ਜੀ ਦੇ ਵਿੱਚ ਪਿਓ ਕੀ ਕਰੇ ਜੀ ਜਦੋਂ ਸਾਹਮਣੇ ਬੱਚਾ ਮਰਿਆ ਪਿਆ ਹੋਵੇ। ਫਿਰ ਉਸ ਮੌਕੇ ਮੇਰੇ ਪਿਤਾ ਜੀ ਦੇ ਉਹ ਬਚਨ ਸਟ੍ਰਾਈਕ ਹੋਏ ਜੀ, ਇੱਕਦਮ ਦਿਮਾਗ 'ਚ ਆਏ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਨੇ ਬਚਨ ਕੀਤੇ ਸੀ ਵੀ ਆਪਣਾ ਵੀ ਸੁਣ ਕੇ ਜਮ ਕੇ ਦੂਤ ਨਾਈਂ ਤੇਰਾ ਛੱਡ ਜਾਏ। ਜੇ ਕੋਈ ਕਿਸੇ ਸੰਗੀ ਦੇ ਘਰੇ ਗੱਲ ਹੁੰਦੀ, ਗੱਜ ਵੱਜ ਕੇ ਕਹਿ ਦਿਆ ਕਰੋ, ਅਸੀਂ ਜ਼ਮੀਨ ਤੋਂ ਛੱਡ ਜਾਓ, ਅਸੀਂ ਬਾਬਾ ਜੀ ਦੇ ਸੰਗੀ ਹਾਂ। ਇਹ ਗੱਲ ਕਹੀ ਤੇ ਮੈਂ ਸਾਰਿਆਂ ਦੇ ਸਾਹਮਣੇ ਜੀ, ਸਾਰਿਆਂ ਦੇ ਸਾਹਮਣੇ ਮੈਂ ਉੱਠ ਕੇ ਬੈਠ ਗਿਆ। ਮੈਂ ਕਿਹਾ, ਤੁਸੀਂ ਰੋਂਦੇ ਕਿਉਂ? ਵੀ ਕੀ ਗੱਲ ਆ? ਮੈਂ 6-7 ਸਾਲ ਦਾ ਬੱਚਾ ਸੀਗਾ ਜੀ। ਮੈਂ ਕਿਹਾ, ਰੋਂਦੇ ਕਿਉਂ, ਕੀ ਗੱਲ ਆ? ਫਿਰ ਉਹਨਾਂ ਕਿਹਾ, ਕੋਈ ਪੁੱਤ, ਕੋਈ ਗੱਲ ਨਹੀਂ, ਕਹਿੰਦੇ ਸਾਰੇ ਕਰਕੇ। ਫਿਰ ਸਾਰੇ ਜਗਰਾਉਂ ਦੇ ਵਿੱਚ ਜੀ ਇਹ ਗੱਲ ਸਪਰੈਡ ਹੋ ਗਈ ਵੀ ਬਲਬੀਰ ਸਿੰਘ ਦੇ ਕਾਕੇ ਨੂੰ ਵੀ ਇਸ ਸਰੀਰ ਛੱਡ ਗਿਆ ਸੀ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਬਚਨ ਦੇ ਮੁਤਾਬਕ ਉਹਨਾਂ ਦੇ ਸਰੂਪ ਦੇ ਮੂਹਰੇ ਖੜ੍ਹ ਕੇ ਅਰਦਾਸ ਕੀਤੀ ਤੇ ਪਰਿਵਾਰ ਨੇ, ਤੇ ਵੀ ਉਹ ਮੁੰਡਾ ਜੀਵਤ ਹੋ ਗਿਆ। ਪਰ ਇਸ ਸਾਡਾ ਪਰਿਵਾਰ ਤਾਂ ਨਵਾਂ ਨਵਾਂ ਜੁੜਿਆ ਸੀ ਨਾਨਕਸਰ ਬਾਬਾ ਜੀ ਚਰਨਾਂ ਨਾਲ। ਫਿਰ ਅਸੀਂ ਤਾਂ ਅਰਦਾਸ ਤੇ ਅਸੀਂ ਤਾਂ ਕੀ ਕਰਨੀ ਸੀ। ਫਿਰ ਨਾ ਜੀ ਇਹ ਅਰਦਾਸ ਪ੍ਰੋਫੈਸਰ ਦਰਸ਼ਨ ਸਿੰਘ ਜੀ, ਅਕਾਲ ਤਖਤ ਦੇ ਜਥੇਦਾਰ, ਸਾਬਕਾ ਜਥੇਦਾਰ, ਇਹਨਾਂ ਦੇ ਸੀਗੇ ਨਾਨਾ ਜੀ ਗਿਆਨੀ ਅਰਜਨ ਸਿੰਘ। ਉਹ ਬਾਬਾ ਜੀ ਜਿੱਥੇ ਰੋਜ਼ਾਨਾ ਕੀਰਤਨ ਹੁੰਦਾ, ਜਿੱਥੇ ਰੋਜ਼ਾਨਾ ਕੀਰਤਨ ਹੁੰਦਾ, ਸੱਚਖੰਡ ਨਵਾਂ ਸੱਚਖੰਡ, ਉੱਥੇ ਬਾਬਾ ਜੀ ਬਾਬਾ ਈਸ਼ਰ ਸਿੰਘ ਮਹਾਰਾਜ ਖੜ੍ਹੇ ਸੀ ਤੇ ਸੰਗਤ ਨੂੰ ਭੁਗਤਾ ਰਹੇ ਸੀ। ਉੱਥੇ ਮੇਰੇ ਪਿਤਾ ਜੀ ਵੀ ਖੜ੍ਹੇ ਸੀ, ਮਗਰ ਖੜ੍ਹੇ ਸੀ। ਤੇ ਉੱਥੇ ਵੀ ਰਾਗੀ ਅਰਜਨ ਸਿੰਘ ਨੇ ਬੇਨਤੀ ਕੀਤੀ ਬਾਬਾ ਜੀ ਕੋਲ, ਤੇ ਮੈਂ ਜਿਹੜੀ ਗੱਲ ਕਹੂੰ ਜੀ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਜਾਣ ਕੇ ਕਰੂੰ, ਬਾਬਾ ਜੀ ਨੂੰ ਹਾਜ਼ਰ ਕਰੂੰ, ਉਹ 'ਚ ਗਲਤ ਗੱਲ ਨਹੀਂ ਕੋਈ ਕਰਦਾ ਹੈ। ਫਿਰ ਇਹਨਾਂ ਨੇ ਬਾਬਾ ਜੀ ਕੋਲ, ਰਾਗੀ ਅਰਜਨ ਸਿੰਘ ਨੇ ਬੇਨਤੀ ਕੀਤੀ ਬਾਬਾ ਜੀ ਕੋਲ, ਸੱਚੇ ਪਾਤਸ਼ਾਹ, ਵੀ ਬਲਬੀਰ ਸਿੰਘ ਦਾ ਕਾਕਾ ਨਾ ਵੀ ਇਸ ਤਰ੍ਹਾਂ ਸਰੀਰ ਛੱਡ ਗਿਆ ਸੀ, ਵੀ ਇਸ ਤਰ੍ਹਾਂ ਵੀ ਫਿਰ ਤਾਂ ਵੀ ਇਸ ਤਰ੍ਹਾਂ ਵੀ ਜਦੋਂ ਇਹਨਾਂ ਨੇ ਅਰਦਾਸ ਕੀਤੀ, ਉਹ ਜਿਉਂਦੇ ਤੋਂ ਛੱਡਿਆ ਸੀ, ਬਾਬਾ ਜੀ ਸਿੰਘ ਉੱਠ ਕੇ ਬਹਿ ਗਿਆ। ਬਾਬਾ ਜੀ ਸੁਣੀ ਗਏ। ਜਿਹੜੇ ਪੂਰਨ ਮਹਾਂਪੁਰਸ਼ ਹੁੰਦੇ ਨੇ, ਉਹ ਆਪਦੀ ਵਡਿਆਈ ਨਹੀਂ ਚਾਹੁੰਦੇ ਹੁੰਦੇ। ਹਾਂ, ਤੇ ਬੜੀ ਵਡਿਆਈ ਨਹੀਂ ਚਾਹੁੰਦੇ। ਹੁਣ ਤਾਂ ਇੱਥੇ ਦਾ ਮੈਂ ਦੇਖਿਆ ਜੀ, ਸੰਤ ਮਹਾਤਮਾ ਦੇਖ ਲਓ, ਆਪਦੇ ਬੰਦੇ ਪੂਰੇ ਬਹਾਏ ਹੁੰਦੇ, ਆਪਦੀ ਵਡਿਆਈ ਕਰਾਈ ਜਾਂਦੇ ਆ, ਉਹਨਾਂ ਕੋਲ ਕਰਾਈ ਜਾਂਦੇ ਆ, ਪੈਸੇ ਦੇਈ ਜਾਂਦੇ ਆ। ਇਹ ਨਹੀਂ ਗੱਲ ਸੀ। ਫਿਰ ਬਾਬਾ ਜੀ ਸਾਰਾ ਕੁਛ ਸੁਣਦੇ ਰਹੇ। ਬਾਬਾ ਜੀ ਸੁਣ ਕੇ ਨਾ ਬਾਬਾ ਜੀ ਬਚ ਕੀਤੇ, ਕਹਿੰਦੇ, ਛੱਡੋ ਰਾਗਾ ਸਿਆਂ, ਮਰੇ ਨੂੰ ਜਿਉਂਦਾ ਕਰਨਾ ਕਹਿੰਦੇ ਮਹਾਂਪੁਰਸ਼ਾਂ ਦੀ ਕਰਾਮਾਤ ਆ? ਕਹਿੰਦੇ ਮਹਾਂਪੁਰਸ਼ਾਂ ਦੀ ਕਰਾਮਾਤ ਆ, ਉਹ ਕਿਸੇ ਨੂੰ ਜੀਵਨ 'ਚ ਪਲਟ ਦੇ ਦੇਣਾ। ਉਹ ਮੇਰੇ ਪਿਤਾ ਜੀ ਵੱਲ ਬਾਬਾ ਜੀ ਦੇ ਮਿਹਰ ਭਰੀ ਦ੍ਰਿਸ਼ਟੀ ਤੱਕੀ, ਉੱਧਰ ਚੱਕਿਆ ਤੇ ਵੀ ਮਰੇ ਵੀ ਜੀਵਨ ਕਰਨਾ, ਇਹ ਮਹਾਂਪੁਰਸ਼ ਤਾਂ ਕਹਿੰਦੇ ਡੁਗਡੁਗੀਆਂ ਮਦਾਰੀ ਵੀ ਕਰੀ ਜਾਂਦੇ ਆ। ਕਹਿੰਦੇ ਅਰਜਨ ਸਿਆਂ, ਰਾਗਾ ਸਿਆਂ, ਤੇ ਡੁਗਡੁਗੀਆਂ ਮਦਾਰੀ ਵੀ ਕਰੀ ਜਾਂਦੇ ਆ। ਮਹਾਂਪੁਰਸ਼ਾਂ ਦੀ ਕਰਾਮਾਤ ਉਹ ਕਿਸੇ ਜੀਵਨ 'ਚ ਪਲਟ ਲਿਆ, ਕਿੱਧਰ ਨੂੰ ਜਾਂਦਾ, ਕਿੱਧਰ ਲਾ ਦੇਣਾ। ਉਹ ਮੇਰੇ ਪਿਤਾ ਜੀ ਦੀ ਗੱਲ ਹੋਈ ਸੀ।
ਇਹ ਬਾਬਾ ਜੀ ਪ੍ਰਤੱਖ ਮੈਂ ਸਾਹਮਣੇ ਬੈਠਾ ਜੀ, ਮੇਰੇ ਆ ਵੀ ਸਾਡੇ ਮੇਰੇ ਨਾਲ ਹੋਇਆ ਜੀ ਗੱਲ। ਫਿਰ ਮੈਂ ਨਾ ਜੀ ਇਹ ਚੀਜ਼ ਨੂੰ ਵਿਸ਼ਵਾਸ ਨਹੀਂ ਸੀ ਕਰਦਾ। ਮੈਂ ਤੁਹਾਨੂੰ ਦੱਸਾਂ, ਵੱਡਾ ਹੋ ਗਿਆ, ਕਾਲਜ ਜਾਣ ਲੱਗ ਗਿਆ, ਕਰਕੇ ਸੋਸਾਇਟੀ ਮੇਰੀ ਇਸ ਤਰ੍ਹਾਂ ਦੀ ਸੀ ਤੇ ਵੀ ਮੈਨੂੰ ਇਹ ਚੀਜ਼ ਮੇਰੇ ਪਿਤਾ ਜੀ ਸੁਣਾਇਆ ਕਰਨਾ, ਮੈਂ ਥੋੜ੍ਹਾ ਜਿਹਾ ਵੀ ਸ਼ਰਮ ਮਹਿਸੂਸ ਕਰਿਆ ਕਰਾਂ। ਮੈਂ ਕਿਹਾ ਵੀ ਇਹ ਚੀਜ਼ ਵੀ ਪਿਤਾ ਜੀ ਸੁਣਾਉਂਦੇ ਵੀ ਇਹ ਤਾਂ ਇੰਪੋਸੀਬਲ ਗੱਲ ਆ ਵੀ ਇਸ ਗੱਲ ਤੇ ਵੀ ਫਿਰ ਪਰ ਉਦੋਂ ਬਾਅਦ ਮੇਰੇ ਪਰਿਵਾਰ 'ਚ ਕੋਈ ਗੱਲਾਂ ਹੋਈਆਂ ਜੀ, ਤੇ ਉਹ ਹੋਈਆਂ ਤੇ ਮੇਰੇ ਸਾਹਮਣੇ ਆ ਗਈ ਚੀਜ਼ ਸਾਹਮਣੇ। ਤੇ ਉਹ ਮੈਂ ਇੰਨਾ ਕੁ ਇਸ਼ਾਰਾ ਕਰਦਾ ਵੀ ਉਹ ਮੇਰੇ ਸਾਹਮਣੇ ਆ ਗਈ। ਤੇ ਫਿਰ ਬਾਬਾ ਜੀ ਨੇ ਇਹ ਵੀ ਬਚਨ ਕੀਤੇ, ਜੇ ਤੁਸੀਂ ਵੀ ਗੁਰੂ ਸਾਹਿਬ 'ਚ ਵੀ ਤੁਸੀਂ ਇਹੋ ਜਿਹੀਆਂ ਚੀਜ਼ਾਂ ਤੇ ਗੁਰੂ ਸਾਹਿਬ 'ਚ ਵਿਸ਼ਵਾਸ ਨਹੀਂ ਕਰੋਗੇ, ਤੁਹਾਨੂੰ ਬਾਬਾ ਦੀਪ ਸਿੰਘ ਦੀ ਸ਼ਹੀਦੀ ਦੇ ਵੀ ਤੇ ਵਿਸ਼ਵਾਸ ਨਹੀਂ ਹੋਣਾ ਵੀ ਸੀਸ ਕਿਵੇਂ ਧਰ ਰੱਖ ਲਿਆ ਤੇ ਵੀ ਉੱਥੇ ਆਪਣਾ ਪੰਜਾਂ ਪਿਆਰਿਆਂ ਤੇ ਕਿਵੇਂ ਸੀਸ ਜੋੜੇ। ਇਹ ਤਾਂ ਵਿਸ਼ਵਾਸ ਦੀ ਗੱਲ ਆ, ਵਿਸ਼ਵਾਸ ਦੀ ਗੱਲ। ਜੇ ਵਿਸ਼ਵਾਸ ਨਹੀਂ ਹੈਗਾ, ਫੇਰ ਨਹੀਂ ਗੱਲ ਹੋਣੀ ਜੀ। ਇਹ ਗੱਲ ਬਾਬਾ ਜੀ ਵਿਸ਼ਵਾਸ ਤੇ ਲਿਆਉਂਦੇ ਸੀ, ਗੁਰੂ ਸਾਹਿਬ ਦੇ ਵੀ ਨਾਲ ਜੋੜਨ ਲਈ। ਬਾਬਾ ਜੀ ਜਿੰਨੀ ਵੀ ਆਪਣਾ ਵੀ ਸਿੱਖਿਆ ਦਿੱਤੀ ਆ ਗੁਰੂ ਗ੍ਰੰਥ ਸਾਹਿਬ, ਇਹ ਬਚਨ ਹਰੇਕ ਬਚਨ 'ਚ ਕਰਨੇ ਬਾਬਾ ਜੀ ਨੇ ਵੀ ਗੁਰੂ ਗ੍ਰੰਥ ਸਾਹਿਬ ਸੰਗਤ ਮਹਾਂਪੁਰਸ਼, ਪਰ ਉਹਨਾਂ ਦੀ ਕਰਨੀ ਸੰਗਤ ਜਿਹੜੇ ਗੁਰੂ ਨਾਲ ਜੋੜਨ, ਜਿਹੜੇ ਗੁਰੂ ਨਾਲ ਤੋੜ ਕੇ ਆਪਦੇ ਨਾਲ ਜੋੜਨ, ਉਹਨਾਂ ਤੋਂ ਕਿਨਾਰਾ ਕਰ ਜਾਓ, ਉਹਨਾਂ ਦੀ ਸੰਗਤ ਕੀਤੀ ਸਾਨੂੰ ਘਾਟਾ ਹੀ ਘਾਟਾ। ਗੁਰੂ ਕੌਣ ਆ? ਗੁਰੂ ਗ੍ਰੰਥ ਸਾਹਿਬ। ਇਹ ਬਚਨ ਕਰਨੇ। ਦੂਸਰੀ ਜੀ ਗੱਲ ਹੈ ਕਿ 1961 ਸੰਨ ਦੀ ਹੈ ਜੀ, 60 ਜਾਂ 61 ਦੀ ਗੱਲ ਹੋਣੀ ਹੈ ਜੀ, ਹੈ ਨਾ। ਤੇ ਮੇਰੀ ਸਕੀ ਭੂਆ ਦੀ ਕੁੜੀ ਜੀ, ਤੇ ਪੋਪੀ ਕਹਿੰਦੇ ਸੀ ਉਹਨੂੰ, ਉਹਦਾ ਨਾਂ ਹੈਗਾ ਚਰਨਪ੍ਰੀਤ ਕੌਰ। ਮੇਰੀ ਸਕੀ ਭੂਆ ਦੀ ਕੁੜੀ ਬਾਬਾ ਜੀ ਦੇ ਦੀਵਾਨ ਬਿਮਾਰ ਸੀ ਰਹਿੰਦੀ, ਬਾਬਾ ਜੀ ਜਿੱਥੇ ਰੋਜ਼ਾਨਾ ਕੀਰਤਨ ਹੁੰਦਾ ਉੱਥੇ ਸੀ, ਉਹ ਸਰੀਰ ਛੱਡ ਗਈ ਸੀ। ਤੇ ਬਾਬਾ ਜੀ ਬਚਨ ਕਰੀ ਗਏ, ਸਾਰੇ ਬਚਨ ਕਰੀ ਜਾਂਦੇ ਸੀ ਤੇ ਉਹ ਕਰਦੇ ਕਰਦੇ ਤੇ ਵੀ ਉਦੋਂ ਫਿਰ ਉਹਨੇ ਇਸ਼ਾਰਾ ਕੀਤਾ ਵੀ ਮੈਂ ਆਪਣਾ ਕਹਿੰਦੇ ਬਾਬਾ ਜੀ ਕਹਿੰਦੇ ਵੀ ਇਹ ਵੀ ਬਾਬਾ ਜੀ ਇਸ਼ਾਰਾ ਕੀਤਾ ਮੇਰੇ ਦਾਦਾ ਜੀ ਨੂੰ, ਮੇਰੇ ਪਿਤਾ ਜੀ ਨੂੰ, ਮੇਰੀ ਦਾਦੀ ਨੇ, ਮੇਰੇ ਭੂਆ ਨੇ, ਤੇ ਵੀ ਕੀਤਾ ਵੀ ਤੁਸੀਂ ਆ ਕੇ ਦੇਖੋ। ਫਿਰ ਉਹ ਜਾ ਕੇ ਦੇਖਿਆ ਜੀ, ਉਹ ਕਹਿੰਦੇ ਨਬਜ਼ ਖੜ੍ਹੀ ਸੀ, ਮੇਰੇ ਦਾਦਾ ਜੀ ਨੇ ਦੇਖਿਆ ਤੇ ਵੀ ਉਹ ਲੜਕੀ ਸੀ, ਪਰ ਉਹਨਾਂ ਨੇ ਬਾਬਾ ਜੀ ਕੋਲ ਨਹੀਂ ਬੇਨਤੀ ਕੀਤੀ। ਉਹਨਾਂ ਨੇ ਇਹ ਕਿਹਾ ਵੀ ਦੀਵਾਨ ਚੋਂ ਬਾਹਰ ਉੱਠ ਕੇ ਬਹਿ ਜਾਓ, ਬਾਹਰ ਉੱਠ ਕੇ ਬਹਿ ਕੇ ਨਾ ਵੀ ਤੁਸੀਂ ਵੀ ਰੰਗ 'ਚ ਭੰਗ ਨਾ ਪਾਓ, ਬਾਬਾ ਜੀ ਬਚਨ ਕਰਦੇ ਆ ਵੀ ਤੁਸੀਂ ਬੇਅਦਬੀ ਹੁੰਦੀ ਆ, ਉੱਥੇ ਬਹਿ ਜਾਓ। ਮੇਰੀ ਭੂਆ ਜੀ, ਮੈਂ ਵੀ ਹੁਣ ਤਾਂ ਸਵਰਗਵਾਸ ਹੋ ਗਈ, ਵੀ ਆਪਣੇ ਜਗਰਾਉਂ ਰਹਿੰਦੀ ਸੀ, ਹੈਡਮਿਸਟਰਸ ਰਿਟਾਇਰ ਸੀ ਜੀ ਉਹ, ਤੇ ਹੈਡਮਿਸਟਰਸ ਰਿਟਾਇਰ ਸੀਗੀ ਤੇ Government Higher Secondary School for Girls ਹੈ ਨਾ, ਉੱਥੇ ਉਹ ਹੈਡਮਿਸਟਰਸ ਲੱਗੀ ਰਹੀ ਆ, ਕਮਾਲਪੁਰੇ ਵੀ ਲੱਗੀ ਰਹੀ ਆ। ਉਹ ਫਿਰ ਉਹਦੇ ਕੋਲ ਮੈਂ ਫਿਰ ਰੀਕਨਫਰਮ ਕੀਤਾ ਜੀ। ਉਹ ਕਿਹਾ, ਕਹਿੰਦਾ ਮੈਂ ਮਰੀ ਹੋਈ ਕੁੜੀ ਨੂੰ ਲੈ ਕੇ ਵੀ ਮੈਂ ਉੱਥੇ, ਕਹਿੰਦੀ ਮੈਂ ਵੀ ਅੱਧਾ ਪੌਣਾ ਘੰਟਾ ਕਹਿੰਦੀ ਬੈਠੀ ਰਹੀ, ਮਰੀ ਹੋਈ ਨੂੰ ਰੋਈ ਜਾਂਦੀ ਸੀ। ਜਦੋਂ ਬਾਬਾ ਜੀ ਦੀ ਦੀਵਾਨ ਦੀ ਬਚਨਾਂ ਦੀ ਸਮਾਪਤੀ ਹੋਈ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਵੀ ਕਿਹਾ, ਮੇਰੇ ਦਾਦਾ ਜੀ ਨੂੰ ਕਿਹਾ ਵੀ ਕਹਿੰਦੇ ਵੀ ਡਾਕਟਰ ਸਾਹਿਬ ਵੀ ਬੱਚੀ ਦਾ ਦੇਖੋ ਕੀ ਹਾਲ ਆ, ਬੱਚੀ ਦੇਖੋ ਕੀ ਹਾਲ ਆ। ਤੇ ਉਹਨਾਂ ਨੇ ਜਾ ਕੇ ਵੀ ਮੇਰੇ ਦਾਦਾ ਜੀ ਨੇ ਦੱਸਿਆ, ਬਾਬਾ ਜੀ ਸੱਚੇ ਪਾਤਸ਼ਾਹ, ਉਹ ਤਾਂ ਬੱਚੀ ਦਾ ਸਰੀਰ ਛੱਡ ਗਈ। ਬਾਬਾ ਈਸ਼ਰ ਸਿੰਘ ਜੀ ਮਹਾਰਾਜ ਹੈਰਾਨ ਹੋਏ, ਕਹਿੰਦੇ ਗੁਰੂ ਨਾਨਕ ਦਾ ਘਰ ਹੋਵੇ ਵੀ ਇੱਥੇ ਵੀ ਜਮਦੂਤ ਕਿਵੇਂ ਆ ਗਏ ਡਾਕਟਰ ਸਾਹਿਬ?
ਗੁਰੂ ਨਾਨਕ ਦਾ ਘਰ ਹੋਵੇ, ਜਮਦੂਤ ਕਿਵੇਂ ਆ ਗਏ? ਬਾਬਾ ਜੀ ਦੀਆਂ 11 ਸ਼ਕਤੀਆਂ ਹੋਈਆਂ, 11 ਸ਼ਕਤੀਆਂ। ਵੀ ਦੇਖੋ, ਫਿਰ ਬਾਬਾ ਜੀ ਨੇ ਉਸ ਤੋਂ ਬਾਅਦ ਵੀ ਅੰਦਰੋਂ ਕਿਹਾ ਵੀ ਸਾਧੂ ਸਿੰਘ, ਸਾਧੂ ਸਿੰਘ ਜ਼ਰੂਰੀ ਸੀ, ਸਾਧੂ ਸਿੰਘ ਕਿਹਾ ਵੀ ਸਾਧੂ ਸਿੰਘ ਅੰਮ੍ਰਿਤ ਲੈ ਕੇ ਆ। ਫਿਰ ਸਾਧੂ ਸਿੰਘ ਹੋਣੀਂ ਅੰਮ੍ਰਿਤ ਲੈ ਕੇ ਆਏ ਤੇ ਸਾਰੇ ਦੀਵਾਨ ਦੇ ਵਿੱਚ ਹੀ ਉਹਦੇ ਲੜਕੀ ਦੇ ਜੀ ਵਿੱਚ ਉੱਥੇ ਅੰਮ੍ਰਿਤ ਪਾਇਆ ਵੀ ਉਹ ਅੰਮ੍ਰਿਤ ਪਟਾਕੇ ਦੇ ਨਾਲ ਲੜਕੀ ਉੱਠ ਕੇ ਬਹਿ ਗਈ। ਇਹ ਲੜਕੀ ਉੱਠ ਕੇ ਬਹਿ ਗਈ ਦੀਵਾਨ ਦੇ ਵਿੱਚ। ਉਸ ਮੌਕੇ ਮੈਂ ਵੀ ਝੋਰੜੀ ਸੀਗਾ ਜੀ ਉੱਥੇ ਆਪਣਾ, ਵੀ ਜਦੋਂ ਉੱਥੇ ਮੈਨੂੰ ਰਾਗੀ ਅਰਜਨ ਸਿੰਘ, ਕਹਿੰਦੇ ਅਰਜਨ ਸਿੰਘ ਹੋਣੀਂ ਨੱਥੋਵਾਲ ਦੇ ਸੀ, ਗਿਆਨੀ ਅਰਜਨ ਸਿੰਘ, ਉਹ ਵੀ ਮੈਨੂੰ ਮਿਲੇ। ਉਹਨਾਂ ਨੇ ਵੀ ਦੱਸਿਆ, ਕਹਿੰਦੇ ਮੈਂ ਉੱਥੇ ਦੀਵਾਨ ਦੇ ਵਿੱਚ ਬੈਠਾ ਸੀ, ਕਹਿੰਦੇ ਬਾਬਾ ਜੀ ਨੇ ਕਹਿੰਦੇ ਵੀ ਇਸ ਤਰ੍ਹਾਂ ਤੁਹਾਡੀ ਵੀ ਪਰਿਵਾਰ ਦੇ ਇੱਕ ਜੀਅ ਨੂੰ ਜੀਵਤ ਕੀਤਾ ਸੀ। ਮੈਂ ਕਿਹਾ ਮੇਰੀ ਭੂਆ ਦੀ ਕੁੜੀ ਸੀ। ਹਾਂਜੀ, ਉਹ ਸੀਗਾ। ਸੀਤਲ ਸਿੰਘ ਨੇ ਵੀ ਦੱਸਿਆ, ਹੋਰ ਬੰਦੇ ਬਹੁਤ ਸੀ ਭੈਣ, ਸਾਰਿਆਂ ਦੇ ਸਾਹਮਣੇ ਹੋਈ ਸੀ ਉਹ ਗੱਲ। ਬਾਬਾ ਜੀ ਦਾ ਮਤਲਬ ਇਹ ਸੀ, ਬਾਬਾ ਜੀ ਨੇ ਗੁਰੂ ਨਾਲ ਜੋੜਿਆ, ਬਾਬਾ ਜੀ ਨੇ ਆਪਦੇ ਨਾਲ ਨਹੀਂ ਜੋੜਿਆ। ਬਾਬਾ ਜੀ ਹਰੇਕ ਬਚਨ 'ਚ ਟੇਪ ਦੇਖੋ ਵੀ ਗੁਰੂ, ਗੁਰੂ ਗ੍ਰੰਥ ਸਾਹਿਬ, ਸੰਗਤ ਮਹਾਂਪੁਰਸ਼, ਮਹਾਂਪੁਰਸ਼ ਕਿਹਨੇ ਸੰਗਤ? ਉਹਨਾਂ ਮਹਾਂਪੁਰਸ਼ਾਂ ਦੀ ਜਿਹੜੇ ਗੁਰੂ ਨਾਲ ਜੋੜਨ, ਉਹਨਾਂ ਦੀ ਸੰਗਤ ਕਰੋ। ਜਿਹੜੇ ਗੁਰੂ ਨਾਲ ਤੋੜਨ, ਆਪਦੇ ਨਾਲ ਜੋੜਨ, ਉਹਨਾਂ ਦਾ ਕਿਨਾਰਾ ਕਰੋ। ਪਰ ਇਹੋ ਜਿਹੇ ਸੰਤ ਮਹਾਤਮਾ ਅੱਜ ਕੱਲ੍ਹ ਆਮ ਤੁਰੇ ਫਿਰਦੇ ਆ ਜੀ, ਆਮ ਤੁਰੇ ਫਿਰਦੇ, ਆਪਦੇ ਨਾਲ ਜੋੜੋ, ਆਪ ਦੀ ਵਡਿਆਈ, ਆਪ ਦੀ ਵਡਿਆਈ ਆਪ ਹੀ ਕਰਾਉਂਦੇ ਆਪਦੇ ਬੰਦਿਆਂ ਕੋਲੋਂ ਬਹਾ ਕੇ। ਬਾਬਾ ਜੀ ਦੀ ਵਡਿਆਈ ਨਹੀਂ ਕਰਨੀ ਇਹਨਾਂ ਨੇ, ਆਪ ਦੀ ਵਡਿਆਈ ਆਪ ਕਰਾਉਂਦੇ ਆ, ਮੂਹਰੇ ਵੀ ਬਹਿ ਕੇ ਵੀ ਆਪ ਕਰਾਉਂਦੇ ਆ। ਇਹ ਚੀਜ਼ਾਂ ਦੇਖੀ ਜੀ। ਹੁਣ ਦੇਖੋ ਬਾਬਾ ਸੁਖਦੇਵ ਸਿੰਘ ਭੁੱਚੋ ਵਾਲੇ, ਇਹਨਾਂ ਨੂੰ ਵੀ ਨਵੀਂ ਜ਼ਿੰਦਗੀ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਦਿੱਤੀ। ਬਾਬਾ, ਮੈਂ ਅੱਗੇ ਵੀ ਦੱਸ ਕੇ ਰਿਹਾ, ਬਾਬਾ ਗੁਰਮੇਲ ਸਿੰਘ ਤੇ ਆਪਣੇ ਜਿਹੜੇ ਬਾਗ 'ਚ ਹੁੰਦੇ ਸੀਗੇ ਵੀ ਉਹਨਾਂ ਦੀ ਵੀ ਦੇਖੋ ਤੁਸੀਂ, ਜੇ ਉਹਨਾਂ ਦੇ ਵੀ ਮਰੇ ਹੋਏ ਨੇ ਜਨਮ ਲਿਆ ਸੀ ਬੱਚੇ ਨੇ, ਉਹ ਕਹਿੰਦੇ ਸੱਚੇ ਪਾਤਸ਼ਾਹ ਅਸੀਂ ਤੁਹਾਨੂੰ ਚਾੜ੍ਹ ਦਾਂਗੇ ਵੀ ਜੀਵਤ ਕਰ ਦਿਓ, ਉਹ ਜੀਵਤ ਹੋ ਗਿਆ ਸੀ ਆਪਣਾ ਗੁਰਮੇਲ ਸਿੰਘ। ਫਿਰ ਉੱਥੇ ਨਾਨਕਸਰ ਚਾੜ੍ਹਤੇ ਸੀ। ਫਿਰ ਬਾਬਾ ਗੁਰਦੇਵ ਚੰਡੀਗੜ੍ਹ ਠਾਠ ਹੈ, ਉਹਨਾਂ ਦੀ ਵੀ ਨਵੀਂ ਜੀਵ ਬਾਬਾ ਜੀ ਨੇ ਦਿੱਤੀ ਆ। ਬਾਬਾ ਜੀ ਤਾਂ ਬਹੁਤ ਸੀ। ਭੁੱਚੋ ਵਾਲੇ ਬਾਬਾ ਜੀ, ਬਾਬਾ ਹਰਨਾਮ ਸਿੰਘ ਜੀ ਨੇ ਜੀ। ਅਖੀਰ ਤੇ ਮੈਂ ਦੱਸਦਾ ਜੀ, ਅਖੀਰ ਤੇ ਹੁਣ ਬਾਬਾ ਨੰਦ ਸਿੰਘ ਜੀ ਬਹੁਤ ਤਪੱਸਿਆ ਸੀ। ਬਾਬਾ ਨੰਦ ਸਿੰਘ ਭਗਤੀ ਦਾ ਭੰਡਾਰ ਬਹੁਤ ਜੋੜਿਆ ਹੋਇਆ ਸੀ, ਬਹੁਤ ਸੀ ਭਗਤੀ, ਪਰ ਉਹ ਬਾਬਾ ਜੀ ਗਾਹਾਂ ਵਰਤਾਉਂਦੇ ਨਹੀਂ ਸੀ ਵੀ ਬਾਬਾ ਜੀ। ਤੇ ਬਾਬਾ ਜੀ ਨੇ ਵੀ ਭੁੱਚੋ ਵਾਲੇ ਬਾਬਾ ਹਰਨਾਮ ਸਿੰਘ ਜੀ ਨੇ ਬਚਨ ਕੀਤਾ ਬਾਬਾ ਜੀ ਨੂੰ, ਵੀ ਰਿਖੀ ਜੀ ਕਹਿੰਦੇ ਸੀ ਬਾਬਾ ਨੰਦ ਸਿੰਘ ਜੀ, ਬਾਬਾ ਉਹਨਾਂ ਨੇ ਬਚਨ ਕੀਤਾ ਵੀ ਰਿਖੀ ਜੀ, ਤੁਸੀਂ ਭਗਤੀ ਦਾ ਇੰਨਾ ਭੰਡਾਰ ਜੋੜਿਆ ਹੋਇਆ ਵੀ ਤੁਸੀਂ ਗਾਹਾਂ ਦੁਨੀਆ ਨੂੰ ਵਰਤਾਇਆ ਕਰੋ, ਕਿਉਂ ਨਹੀਂ ਵਰਤਾਉਂਦੇ? ਬਾਬਾ ਜੀ ਦਾ ਸੁਭਾਅ ਸੀ ਬਾਬਾ ਨੰਦ ਸਿੰਘ ਜੀ ਮਹਾਰਾਜ ਤੇ ਵੀ ਥੋੜ੍ਹਾ ਘੱਟ ਬੋਲਦੇ ਸੀ ਤੇ ਵੀ ਬਚਨ ਕਰਦੇ ਸੀ, ਉਹ ਚੁੱਪ ਕਰ ਗਏ। ਫਿਰ ਭੁੱਚੋ ਵਾਲੇ ਬਾਬਾ ਜੀ ਬਚਨ ਕੀਤੇ, ਰਿਖੀ ਜੀ, ਤੁਸੀਂ ਤਾਂ ਕੰਜੂਸ ਹੋ, ਕੰਜੂਸ। ਸਾਡਾ ਪੋਤਾ ਆਊਗਾ, ਦੁਨੀਆ ਨੂੰ ਦੋਨਾਂ ਹੱਥਾਂ ਨਾਲ ਵੰਡੂਗਾ। ਵਾਕਈ ਵੰਡਿਆ ਜੀ, ਹੱਥ ਵੰਡਿਆ। ਬਾਬਾ ਜੀ ਵੰਡਿਆ ਤੇ ਬਹੁਤ ਕਿਰਪਾ ਕੀਤੀ। ਇਹ ਮੈਨੂੰ ਸਾਰੇ ਕਾਫੀ ਪੁਕਾਰ ਸੀ ਲੋਕਾਂ ਦੀ, ਜਿਹੜੇ ਮੈਂ ਸਾਖੀ ਲਿਖਣੀ ਆ ਤੇ ਇਹ ਵੀ ਲਿਖਣੀ ਆ ਸਾਖੀ ਹਲੇ, ਤੇ ਇਹ ਵੀ ਲਿਖਣੀ। ਸਾਡੇ ਪਰਿਵਾਰ 'ਚ ਤਾਂ ਬਹੁਤ ਸਾਖੀਆਂ ਜੀ ਇਸ ਤਰ੍ਹਾਂ। ਅਸੀਂ ਪੰਜ ਮੁੰਡੇ ਹਾਂ ਜੀ, ਅਸੀਂ ਪੰਜ ਭਰਾ ਵਾਂ, ਪੰਜੇ ਹੀ ਸਾਡੇ ਮਾਮੇ ਸ਼ਹੀਦ ਹੋ ਗਏ ਸੀ ਪਹਿਲਾਂ।
ਬਈ ਆਪਣਾ 47 ਵੇਲੇ। ਉਹ ਪੰਜੇ ਜੀ ਸਾਨੂੰ ਵੀ ਮਾਮੇ ਦੇ ਰੂਪ 'ਚ ਬਾਬਾ ਜੀ ਨੇ ਦਿੱਤੇ ਆ। ਅਸੀਂ ਆਪਦੇ ਮਾਤਾ ਪਿਤਾ ਨੂੰ ਕਦੇ ਵੀ ਡੈਡੀ ਮੰਮੀ ਜਾਂ ਬਾਪੂ ਬੇਬੇ ਜੀ ਨਹੀਂ ਕਿਹਾ ਸੀ, ਅਸੀਂ ਉਹਨੂੰ ਵੀਰ ਜੀ ਭੈਣ ਜੀ ਕਹਿੰਦੇ ਹੁੰਦੇ ਸੀ। ਸਾਹਿਬ ਬਾਬਾ ਧੰਨਾ ਸਿੰਘ ਜੀ, ਬਾਬਾ ਭਾਗ ਸਿੰਘ ਹੋਣੀਂ, ਬਾਬਾ ਆਗਿਆਪਾਲ ਸਿੰਘ ਹੋਣੀਂ, ਹੋਰ ਨਾਲ ਜਿਹੜੇ ਪੁਰਾਣੇ ਭੈਣ ਸਾਰੇ, ਸਾਰਿਆਂ ਨੂੰ ਪਤਾ ਜੀ, ਸਾਰੇ ਜਗਰਾਉਂ ਹੀ ਵੀਰ ਜੀ ਭੈਣ ਜੀ ਕਹਿੰਦੇ ਹੁੰਦੇ ਸੀ। ਤੇ ਵੀ ਇਹ ਗੱਲ ਬਾਬਾ ਜੀ ਦੀ ਬਹੁਤ ਕਰਾਮਾਤਾਂ ਸੀ। ਬਾਕੀ ਨਾ ਦੂਸਰੀ ਬੇਨਤੀ ਇਹ ਆ, ਦਾਸ ਨੇ ਕਿਤਾਬਾਂ ਲਿਖੀਆਂ ਜੀ ਵੀ ਈਸ਼ਵਰ ਸਰੋਵਰ, ਈਸ਼ਵਰ ਸਰੋਵਰ, ਉਹਦੇ ਵਿੱਚ 100 ਸਾਖੀਆਂ ਲਿਖੀਆਂ, 50 ਪਹਿਲਾਂ ਸਾਖੀਆਂ, 50 ਬਾਅਦ ਚ, ਵੀ ਨਾਨਕਸਰ ਦੀ ਮਰਿਆਦਾ ਕਿੱਥੋਂ ਹੈ, ਬਾਬਾ ਭਾਈ ਮਨੀ ਸਿੰਘ ਜੀ ਟਕਸਾਲ ਚ ਆਪਣਾ ਸੰਬੰਧ ਦਾ ਉਹ ਲਿਖਿਆ। ਪੜ੍ਹਨ ਵਾਲੀ ਹੈ ਇਹ ਕਿਤਾਬਾਂ, ਬਹੁਤ ਮਿਹਨਤ ਕਰਕੇ ਲਿਖੀਆਂ, ਬਹੁਤ ਖੋਜ ਕਰਕੇ ਲਿਖੀਆਂ ਹੋਈਆਂ। ਤੇ ਵੀ ਸੰਗੀਆਂ ਦੇ ਲਿਖਿਆ, ਸੰਗੀਆਂ ਦੇ ਟੈਲੀਫੋਨ ਨੰਬਰ ਦਿੱਤੇ ਆ। ਕਈ ਸੰਗੀਆਂ ਦੇ ਆਪਾਂ ਸਾਖੀਆਂ ਸੁਣਦੇ ਹਾਂ ਜੀ, ਵੀ ਬਾਬਾ ਜੀ ਉੱਥੇ ਗਏ ਸੀ ਪਟਨਾ ਸਾਹਿਬ, ਬਖਸ਼ੀ ਸਿੰਘ ਨੇ ਵੀ ਉੱਥੇ ਬਾਬਾ ਜੀ ਕੋਲ ਬੇਨਤੀ ਕੀਤੀ, ਬਖਸ਼ੀ ਸਿੰਘ ਦੀ ਫੋਟੋ ਹੀ ਹੈ ਨਹੀਂ ਸੀ, ਪਤਾ ਨਹੀਂ ਫੋਟੋ ਨਹੀਂ ਸੀ। ਦਾਸ ਨੇ ਫੋਟੋ ਵੀ ਲਾਈ ਆ, ਉਹਦੇ ਚਾਰੇ ਬੱਚਿਆਂ ਦੇ ਟੈਲੀਫੋਨ ਨੰਬਰ ਵੀ ਦਿੱਤੇ ਆ। ਅੱਜ ਇੱਕ ਕਾਰ ਬਾਬਾ ਜੀ ਕੋਲ ਖੜ੍ਹੀ ਹੈ, ਨਾਨਕਸਰ ਖੜ੍ਹੀ ਆ। ਇਸ ਤਰ੍ਹਾਂ ਸੰਤੋਖ ਸਿੰਘ ਡੰਗ ਵਾਲੇ ਦੀ ਇੱਕ ਕਾਰ ਸੀਗੀ, ਇਹਦੀ ਫੋਟੋ ਹੈ ਨਹੀਂ ਸੀ, ਇਹਦੀ ਫੋਟੋ ਬੜੀ ਮੁਸ਼ਕਲ ਨਾਲ ਲਈ। ਇਹਦੀ ਲੜਕੀ ਜਿਹੜੀ ਸੀ ਵੀ ਉੱਥੋਂ ਬਿਜ਼ਨਸ ਵੇਚ ਗਈ ਸੀ ਉਹ, ਵੀ ਉਹ ਲੜਕੀ ਅਮਰੀਕਾ ਗਈ ਸੀ, ਇੱਥੋਂ ਲੈ ਕੇ ਅਸੀਂ ਇੱਥੋਂ ਲੱਭੀ, ਫਿਰ ਇੱਥੋਂ ਲੈ ਕੇ ਉਹ ਲੜਕੀ ਨਾਲ ਸੰਪਰਕ ਕੀਤਾ, ਉੱਥੋਂ ਵੀ ਉਹ ਫੋਟੋ ਲਈ, ਐਡਰੈਸ ਲਿਆ ਵੀ ਕਦੋਂ ਜਨਮ ਕਦੋਂ ਹੋਇਆ ਸੀ, ਸਭ ਕੁਛ ਮੈਂ ਅਪਡੇਟ ਨੇ ਬਾਇਓਡਾਟਾ ਮੈਂ ਬਹੁਤ ਸੋਹਣਾ ਪਾਇਆ, ਬਾਬਾ ਜੀ ਮਿਹਰ ਸਦਕਾ ਮੈਂ ਪਾਇਆ। ਉਹ ਦੇਖ ਪੜ੍ਹਨਾ ਹੀ ਕਿਤਾਬਾਂ ਤੇ ਪੜ੍ਹ ਕੇ ਇੱਕ ਇਹ ਮੈਂ ਗਰੰਟੀ ਕਰਦਾ ਜੀ, ਇੱਕ ਨਾਸਤਕ ਬੰਦਾ ਵੀ ਆਸਤਕ ਹੋ ਜੂ। ਤੇ ਆਹ ਜਿਹੜੇ ਹੈਗੇ ਆ, ਜਿਹੜੇ ਮਿਸ਼ਨਰੀ ਪ੍ਰਚਾਰਕ, ਇਹਨਾਂ ਤਾਂ ਉਂਗਲਾਂ ਹੀ ਕਰਨੀਆਂ ਹੁੰਦੀਆਂ। ਆਹ ਦੇਖੋ ਇੱਕ ਮਿਸ਼ਨਰੀ, ਸੱਚ ਮੈਂ ਇੱਕ ਅਖੀਰ ਤੇ ਆਉਣਾ ਜੀ। ਇੱਕ ਮਿਸ਼ਨਰੀ ਪ੍ਰਚਾਰਕ ਜੀ, ਉਹ ਕਹਿੰਦਾ ਸੀ, ਕਹਿੰਦਾ ਵੀ ਇਹ ਆਪਣਾ ਵੀ ਜੇ ਇੱਕ ਮੇਰੇ ਭਲਾ ਨਾਨਕਸਰ 10 ਕੇਸ ਕਰਨ ਵੀ ਇਹ ਬਾਬਾ ਜੀ ਨੇ ਬਹੁਤ ਕੁਛ ਬੋਲਿਆ ਬਾਬਾ ਨਾਨਕ ਸਿੰਘ ਜੀ ਬਾਰੇ ਨਾਨਕਸਰ ਵਾਲੇ। ਤੇ ਉਸ ਦੇ ਵਿੱਚ ਚਲੋ ਕੇਸ ਲੱਗੇ ਤੇ ਹੁਣ ਉਹ ਬਿਆਨ ਦਿੰਦਾ ਜੀ, ਕਹਿੰਦਾ ਮੈਨੂੰ ਜਿਵੇਂ ਜੱਜ ਨੇ ਆਪਣਾ ਵਕੀਲ ਨੇ ਰੋਕਤਾ, ਮੈਂ ਬੋਲਣਾ ਨਹੀਂ ਹੁਣ, ਵੀ ਬੋਲਣਾ ਨਹੀਂ ਮੈਂ ਵੀ ਕਰਕੇ ਵੀ ਜੇ ਪੁੱਛਣਾ ਮੇਰੇ ਕੋਲ ਬਾਅਦ ਚ ਪੁੱਛ ਲਿਓ, ਮੈਂ ਕਿਸੇ ਨਾਲ। ਹੁਣ ਤੂੰ ਹੁਣ ਕਹਿੰਦਾ, ਤੂੰ ਪਹਿਲਾਂ ਤੂੰ ਵੀ ਸੰਭਲ, ਮੈਂ ਇਹਨੂੰ ਰੋਕਿਆ ਸੀ। ਮੈਂ ਕਿਹਾ ਵੀ ਸਿੱਖ ਸਿੱਖਾਂ ਨਾਲ ਲੜਦੇ ਚੰਗੇ ਨਹੀਂ ਲੱਗਦੇ, ਤੂੰ ਇਸ ਚੀਜ਼ ਦਾ ਮਾਫੀ ਮੰਗ ਲੈ, ਤੂੰ ਜਾ ਕੇ ਵੀ ਕਰ ਲੈ। ਨਹੀਂ ਮਾਫੀ ਮੰਗਦੇ। ਉਹਦੇ ਨਾਲ ਹੁਣ ਕਿੰਨਾ ਪੈਸਾ ਲੱਗ ਰਿਹਾ ਜੀ ਉਹਦਾ, ਤਿੰਨ ਤਿੰਨ ਵਕੀਲ ਕਰੀ ਫਿਰਦਾ। ਇਵੈਂਚੁਅਲੀ ਕੀ ਹੋਣਾ, ਇੱਕ ਦਿਨ ਜੇਲ੍ਹ ਜਾਣਾ ਪੈਣਾ, ਜੇਲ੍ਹ ਜਾਣਾ ਪੈਣਾ। ਪਰ ਇਹ ਬਾਬੇ ਦੇ ਘਰ ਨਾਲ ਕੋਈ ਵੀ ਪੰਗਾ ਲੈ ਕੇ ਜਾਂ ਕੋਈ ਵੀ ਅੜ ਕੇ ਨਾ ਕੋਈ ਮਤਲਬ ਖੁਸ਼ੀਆਂ ਨਹੀਂ ਪ੍ਰਾਪਤ ਕਰ ਸਕਦਾ। ਇਹੀ ਬੇਨਤੀ ਹੈ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਜੇ ਕੋਈ ਲਫ਼ਜ਼ ਗਲਤ ਕਿਹਾ, ਕੋਈ ਗਲਤ ਲਫ਼ਜ਼ ਕਿਹਾ ਹੋਵੇ, ਦਾਸ ਦੀ ਮਾਫੀ ਚਾਹੁੰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।